ਓਏ ਖਲੇ ਚ ਰੋੜੇ, ਵੀਰ ਚੜ੍ਹਿਆ ਘੋੜੇ, ਘੋੜੇ ਚੜ੍ਹ ਕੇ ਤੀਰ ਚਲਾਇਆ, ਤੀਰ ਵੱਜਿਆ ਤਿੱਤਰ ਨੂੰ। ਤਿੱਤਰ ਕਹਿੰਦਾ ਝਾਊਂ ਮਿਆਊਂ, ਝਾਊਂ ਮਿਆਊਂ ਦੇ ਲੰਮੇ ਵਾਲ, ਰੋਟੀ ਖਾਂਦਾ ਸ਼ੱਕਰ ਨਾਲ, ਸ਼ੱਕਰ ਤੇਰੀ ਥੋੜ੍ਹੀ, ਦਿਓ ਸਾਨੂੰ ਲੋਹੜੀ, ਦਿਓ ਸਾਨੂੰ ਲੋਹੜੀ। ਓ ਮੈਂ ਸੁਣਾਉਣਾ, ਮੈਂ ਸੁਣਾਉਣਾ। ਮੁੰਡਾ ਭਾਈ ਵਿਆਹ ਲਈ ਕੁੜੀ ਦੇਖਣ ਗਿਆ। ਉਹਨੇ ਸੋਚਿਆ ਵੀ ਕੁੜੀ ਨਾਲ ਅੰਗਰੇਜ਼ੀ 'ਚ ਗੱਲ ਕਰਾਂ। ਉਹਨੇ ਕੁੜੀ ਨੂੰ ਪੁੱਛਿਆ, "ਅੰਗਰੇਜ਼ੀ ਚੱਲੂਗੀ?" ਅੱਗੋਂ ਕੁੜੀ ਕਹਿੰਦੀ, "ਜੀ ਪਿਆਜ਼ ਤੇ ਨਮਕੀਨ ਹੋਵੇ ਤਾਂ ਦੇਸੀ ਵੀ ਚੱਲੂਗੀ।"
ਲੋਹੜੀ ਦੀ ਬੋਲੀ ਪੜ੍ਹੀ, ਤੁਸੀਂ ਹੋਰ ਹੀ ਚੁਟਕਲੇ ਜਿਹੇ ਸੁਣਾਈ ਜਾਂਦੇ ਹੋ।
ਓ ਯਾਰ, ਮੈਨੂੰ ਜਿਹੋ ਜਿਹੀ ਆਉਂਦੀ ਆ, ਮੈਂ ਸੁਣਾ ਤੀ। Sorry, sorry, sorry.
ਅੜੀਆਂ, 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 ਸਾਨੂੰ ਵੀ ਦਿਖਾ ਦੇ ਨੱਚ ਕੇ, ਅਸੀਂ ਸੋਹਣੀਆਂ ਤਾਰੀਫਾਂ ਬੜੀਆਂ, ਨੀ ਸੱਪ ਜਿਹੀਆਂ ਅੱਖਾਂ ਤੇਰੀਆਂ, ਠਾਹ ਕਰਕੇ ਕਾਲਜੇ ਲੜੀਆਂ, ਨੀ ਇਸ਼ਕ ਦੀ ਪੀਂਘ ਝੂਟ ਲੈ, ਅੱਜ ਲੱਗੀਆਂ ਸਾਉਣ ਦੀਆਂ ਝੜੀਆਂ।
ਸਾਉਣ ਦੀਆਂ ਝੜੀਆਂ ਕਿੱਥੇ, ਇੰਨੀ ਠੰਡ ਪਈ ਜਾਂਦੀ, ਤੁਹਾਨੂੰ ਸਾਉਣ ਦੀਆਂ ਝੜੀਆਂ ਦੀ ਲੱਗੀ ਆ। ਤੁਸੀਂ ਲੋਹੜੀ ਦੀ ਬੋਲੀ ਸੁਣਾਓ, ਕੋਈ ਹੋਰ ਹੀ ਊਟ ਪਟਾਂਗ ਜਿਹਾ ਸੁਣਾਈ ਜਾਂਦੇ ਆ।
ਓਏ ਮੈਂ ਸੁਣਾਉਣਾ ਭਾਈਓ ਤੇ ਭੈਣੋ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ, ਨੀ ਪੁੱਠੇ ਸਿੱਧੇ ਵਾਲਿਆਂ ਵਾਲੀਏ, ਤੈਥੋਂ 12ਵੀਂ ਪਾਸ ਨੀ ਹੋਈ।
ਮੈਂ ਸੁਣਾਉਣੀ ਆ। ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੰਡ। ਹਾਏ ਓਏ ਤੂੜੀ ਸੇਕ ਲੋ, ਮਰ ਗਏ ਇੰਨੀ ਠੰਡ। ਹਾਏ ਓਏ ਹੈਪੀ ਲੋਹੜੀ, ਮਰ ਗਏ ਇੰਨੀ ਠੰਡ। ਸਾਡੇ ਵਿਹੜੇ ਆਈ ਲੋਹੜੀ, ਖੁਸ਼ੀਆਂ ਨਾਲ ਲਿਆਈ ਲੋਹੜੀ। ਪੁੱਤਾਂ ਦੇ ਨਾਲ ਧੀਆਂ ਦੀ ਵੀ ਰਲ ਮਿਲ ਕੇ ਮਨਾਈ ਲੋਹੜੀ। ਜੋੜੀਆਂ ਜੱਗ ਥੋੜ੍ਹੀਆਂ, ਰਲ ਕੇ ਖੁਸ਼ੀਆਂ ਮਨਾਈਆਂ ਜੀ। ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਇਹ ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ, ਰੀਝਾਂ ਦਾ ਸਿੰਗਾਰ ਹੈ ਲੋਹੜੀ। ਨਵ ਜੰਮੇ ਇੱਕ ਬੱਚੇ ਦੇ ਲਈ ਇੱਕ ਸੁੰਦਰ ਉਪਹਾਰ ਹੈ ਲੋਹੜੀ। ਖੁਸ਼ਹਾਲੀ ਦੇ ਵਿਹੜੇ ਅੰਦਰ ਫਸਲਾਂ ਦਾ ਸਤਿਕਾਰ ਹੈ ਲੋਹੜੀ। ਪੰਜਾਬੀਅਤ ਦੇ ਗਹਿਣੇ ਦੇ ਵਿੱਚ ਇੱਕ ਸੱਚਾ ਕਿਰਦਾਰ ਹੈ ਲੋਹੜੀ। ਰਸਮਾਂ ਰੀਤਾਂ ਵਿੱਚ ਨਗੀਨਾ ਸੁੰਦਰ ਸੱਭਿਆਚਾਰ ਹੈ ਲੋਹੜੀ। ਖਿੜੀਆਂ ਫਸਲਾਂ ਦੇ ਗਲ ਪਾਇਆ ਹਰਿਆਲੀ ਦਾ ਹਾਰ ਹੈ ਲੋਹੜੀ। ਇਹ ਸੱਜਣਾਂ ਨਾਲ ਹੈ ਫੱਬਦੀ, ਸੱਜਣਾਂ ਬਿਨ ਬੇਕਾਰ ਹੈ ਲੋਹੜੀ।
ਓਏ ਭਾਈਓ ਤੇ ਭੈਣੋ, ਹੁਣ ਸੱਜਣ ਕਿੱਧਰੋਂ ਲਿਆਈਏ?